ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਆਪਣੇ ਪਰਮਾਤਮਾ, ਆਪਣੇ ਵਾਹਿਗੁਰੂ ਜੀ ਦੀਆਂ ਬਖਸ਼ਿਸ਼ਾਂ ਲੈਣੀਆਂ ਚਾਹੁੰਦੇ ਹੋ, ਆਪਣੇ ਘਰ ਵਿੱਚ ਖੁਸ਼ੀਆਂ ਲਿਆਉਣੀਆਂ ਚਾਹੁੰਦੇ ਹੋ, ਆਪਣੇ ਬੱਚਿਆਂ ਦੀ ਤਰੱਕੀ ਲਈ ਤੁਸੀਂ ਅੰਮ੍ਰਿਤ ਵੇਲੇ ਨੂੰ ਸੰਭਾਲਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਪਰਮਾਤਮਾ ਦੇ ਨਾਲ ਜੁੜ ਜਾਈਏ, ਪਰ ਥੋੜੇ ਜਿਹੇ ਆਲਸ ਕਰਕੇ ਤੁਸੀਂ ਰਹਿ ਜਾਂਦੇ ਹੋ, ਤੁਸੀਂ ਅੰਮ੍ਰਿਤ ਵੇਲੇ ਨੂੰ ਹੀ ਭੁੱਲ ਜਾਂਦੇ ਹੋ। ਤੁਹਾਨੂੰ ਅੰਮ੍ਰਿਤ ਵੇਲੇ ਮਿਲਦੀਆਂ ਹੋਈਆਂ ਬਖਸ਼ਿਸ਼ਾਂ ਦਾ ਹੀ ਨਹੀਂ ਪਤਾ ਕਿ ਪਰਮਾਤਮਾ ਉਸ ਵੇਲੇ ਸਾਨੂੰ ਕਿਹੜੀਆਂ ਬਖਸ਼ਿਸ਼ਾਂ ਦਿੰਦੇ ਹਨ। ਤਾਂ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਧਿਆਨ ਨਾਲ ਸੁਣਨਾ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜ਼ਰੂਰ ਲਿਖਣਾ ਜੀ, ਤਾਂ ਕਿ ਪਰਮਾਤਮਾ ਵੀ ਤੁਹਾਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ ਦੇਣ। ਅੱਜ ਦੀ ਵੀਡੀਓ ਉਹਨਾਂ ਲੋਕਾਂ ਦੇ ਲਈ ਹੈ ਜੋ ਕਹਿੰਦੇ ਹਨ ਕਿ ਅਸੀਂ ਅੰਮ੍ਰਿਤ ਵੇਲੇ ਉੱਠਣਾ ਚਾਹੁੰਦੇ ਹਾਂ ਪਰ ਸਾਨੂੰ ਜਾਗ ਨਹੀਂ ਆਉਂਦੀ। ਤਾਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ। ਭਾਈ ਗੁਰਦਾਸ ਜੀ ਕਹਿੰਦੇ ਹਨ ਕਿ ਜੋ ਮਨੁੱਖ ਵੀ ਕਹਿੰਦੇ ਹਨ ਕਿ ਸਾਨੂੰ ਅੰਮ੍ਰਿਤ ਵੇਲੇ ਜਾਗ ਆਉਂਦੀ ਹੁੰਦੀ ਹੈ ਪਰ ਸਾਡੀ ਅੱਖ ਨਹੀਂ ਖੁੱਲਦੀ, ਤਾਂ ਭਾਈ ਸਾਹਿਬ ਜੀ ਕਹਿੰਦੇ ਹਨ ਕਿ ਉਹ ਝੂਠ ਬੋਲਦੇ ਹਨ, ਕਿਉਂਕਿ ਅੰਮ੍ਰਿਤ ਵੇਲੇ ਹਰ ਇੱਕ ਮਨੁੱਖ ਨੂੰ ਉਠਾਉਣ ਲਈ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਆਪ ਆਉਂਦੇ ਹਨ। ਤੇ ਇਹ ਸੱਚ ਹੈ। ਆਪਾਂ ਵੇਖਦੇ ਹਾਂ ਕਿ ਰਾਤ ਨੂੰ ਆਪਾਂ ਚਾਹੇ ਜਿੰਨੇ ਮਰਜ਼ੀ ਥੱਕੇ ਟੁੱਟੇ ਹੋ ਕੇ ਸੌਂ ਜਾਈਏ, ਪਰ ਢਾਈ ਤੋਂ ਤਿੰਨ ਵਜੇ ਤੱਕ ਸਾਨੂੰ ਜਾਗ ਜ਼ਰੂਰ ਆਉਂਦੀ ਹੈ, ਅੱਖ ਜ਼ਰੂਰ ਖੁੱਲ੍ਹਦੀ ਹੈ। ਤੁਸੀਂ ਆਪ ਵੀ ਵੇਖਦੇ ਹੋਵੋਗੇ ਤੇ ਮਹਿਸੂਸ ਕਰਦੇ ਹੋਵੋਗੇ, ਚਾਹੇ ਕੋਈ ਵੀ ਬਹਾਨਾ ਹੋਵੇ, ਚਾਹੇ ਤੁਹਾਨੂੰ ਠੰਡ ਲੱਗ ਰਹੀ ਹੋਵੇ ਜਾਂ ਗਰਮੀ ਲੱਗ ਰਹੀ ਹੋਵੇ। ਇਹ ਗੱਲ ਵੱਖਰੀ ਹੈ ਕਿ ਆਪਾਂ ਆਪਣੇ ਕੰਮ ਕਰਕੇ ਫਿਰ ਸੌਂ ਜਾਂਦੇ ਹਾਂ, ਪਰ ਜਾਗ ਤਾਂ ਜ਼ਰੂਰ ਆਉਂਦੀ ਹੈ। ਜਦੋਂ ਵੀ ਜਾਗ ਆਉਂਦੀ ਹੁੰਦੀ ਹੈ ਤਾਂ ਉੱਠ ਕੇ ਬੈਠ ਜਾਇਆ ਕਰੋ। ਉਦੋਂ ਸਮਝਿਆ ਕਰੋ ਕਿ ਗੁਰੂ ਨਾਨਕ ਪਾਤਸ਼ਾਹ ਜੀ ਮੇਰੇ ਸਿਰਹਾਣੇ ਖੜੇ ਹਨ, ਮੈਨੂੰ ਉਠਾਉਣ ਆਏ ਹਨ। ਅਸੀਂ ਜਦੋਂ ਨਿੱਕੇ ਹੁੰਦੇ ਸੀ ਤਾਂ ਸਾਡੇ ਵੱਡੇ ਵਡੇਰੇ ਉਹ ਸਾਨੂੰ ਇਹ ਬਾਤ ਸੁਣਾਉਂਦੇ ਹੁੰਦੇ ਸੀ ਤੇ ਨਾਲ ਹੀ ਸਾਨੂੰ ਵੇਖਣ ਨੂੰ ਮਿਲਦਾ ਹੁੰਦਾ ਸੀ ਕਿ ਉਹ ਮਨੇਰੇ ਹੀ ਉੱਠ ਕੇ, ਮੂੰਹ ਹਨੇਰੇ ਉੱਠ ਕੇ ਆਪਣੇ ਪਰਮਾਤਮਾ ਨੂੰ ਯਾਦ ਕਰਦੇ ਹੁੰਦੇ ਸੀ ਤੇ ਉਹਨਾਂ ਦੀ ਸਵੇਰੇ ਹੀ ਸਮੇਂ ਸਿਰ ਜਾਗ ਖੁੱਲ ਜਾਂਦੀ ਸੀ ਤੇ ਮੰਜੇ ਦੇ ਉੱਪਰ ਉਹ ਬੈਠ ਕੇ ਚੌਂਕੜਾ ਮਾਰ ਕੇ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੰਦੇ ਸੀ। ਤੇ ਜਦੋਂ ਅਸੀਂ ਉਹਨਾਂ ਨੂੰ ਪੁੱਛਦੇ ਸੀ ਕਿ ਤੁਸੀਂ ਇਹ ਕੀ ਕਰ ਰਹੇ ਹੋ, ਤਾਂ ਉਹ ਕਹਿੰਦੇ ਸੀ ਕਿ ਅਸੀਂ ਆਪਣੇ ਪਰਮਾਤਮਾ ਨੂੰ ਯਾਦ ਕਰ ਰਹੇ ਹਾਂ। ਉਹਨਾਂ ਨੂੰ ਆਪਣੇ ਆਪ ਹੀ ਜਾਗ ਆ ਜਾਂਦੀ ਸੀ, ਉਹਨਾਂ ਨੂੰ ਕੋਈ ਅਲਾਰਮ ਨਹੀਂ ਸੀ ਉਠਾਉਂਦਾ। ਪਰ ਅਸੀਂ ਛੋਟੇ ਹੋਣ ਕਰਕੇ ਉਹਨਾਂ ਨੂੰ ਇਹ ਗੱਲ ਕਹਿੰਦੇ ਸੀ ਕਿ ਤੁਹਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਤੁਸੀਂ ਤਾਂ ਰਾਤ ਨੂੰ ਹੀ ਉੱਠ ਕੇ ਬੈਠ ਜਾਂਦੇ ਹੋ। ਤੇ ਸਾਨੂੰ ਉਹ ਕਹਿੰਦੇ ਸੀ ਕਿ ਇਹ ਅੰਮ੍ਰਿਤ ਵੇਲਾ ਹੁੰਦਾ ਹੈ ਤੇ ਇਸ ਨੂੰ ਅੰਮ੍ਰਿਤ ਵੇਲਾ ਆਖੀਦਾ ਹੈ, ਇਸ ਨੂੰ ਮੂੰਹ ਹਨੇਰਾ ਰਾਤ ਨਹੀਂ ਆਖੀਦੀ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅਤੇ ਮੂਲ ਮੰਤਰ ਜੀ ਦੇ ਉਪਾਸਕ ਸਨ ਹਰ ਵੇਲੇ ਮੂਲ ਮੰਤਰ ਜੀ ਦਾ ਜਾਪ ਕਰਦੇ ਰਹਿੰਦੇ ਸਨ ਸਾਡੇ ਵੱਡੇ ਵਡੇਰੇ। ਅਸੀਂ ਕਹਿਣਾ ਕਿ ਤੁਸੀਂ ਕਿ ਤੁਹਾਨੂੰ ਇੰਨੀ ਸਵੇਰੇ ਸਵੇਰੇ ਜਾਗ ਕਿਵੇਂ ਆ ਜਾਂਦੀ ਹੈ? ਤੇ ਉਹ ਕਹਿੰਦੇ ਸਨ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਆਪ ਆ ਕੇ ਉਠਾਉਂਦੇ ਹਨ। ਤੇ ਉਹ ਬਜ਼ੁਰਗ ਕਈ ਵਾਰੀ ਇਹ ਵੀ ਆਖਦੇ ਸਨ ਕਿ ਜਦ ਅਸੀਂ ਸੁੱਤੇ ਹੁੰਦੇ ਹਾਂ ਤਾਂ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਹੱਥਾਂ ਤੋਂ ਖਿੱਚ ਕੇ ਸਾਨੂੰ ਉਠਾਉਂਦੇ ਹਨ ਤੇ ਅਸੀਂ ਝਟਪਟ ਉੱਠ ਕੇ ਬੈਠ ਜਾਂਦੇ ਹਾਂ ਤੇ ਅਸੀਂ ਨਾਮ ਜਪਣਾ ਸ਼ੁਰੂ ਕਰ ਦਿੰਦੇ ਹਾਂ। ਅਸੀਂ ਉਸ ਵੇਲੇ ਬੜਾ ਹੀ ਡਰਨਾ ਤੇ ਸੋਚਣਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਵੀ ਕਿਸੇ ਦੇ ਸਰੀਰ ਨੂੰ ਹੱਥ ਲਗਾ ਸਕਦੇ ਹਨ, ਉਹ ਕਿਸੇ ਨੂੰ ਉਠਾ ਸਕਦੇ ਹਨ। ਤੇ ਅਸੀਂ ਫਿਰ ਉਹਨਾਂ ਸਿਆਣਿਆਂ ਦੀ ਗੱਲ ਸੁਣ ਕੇ ਆਪਣੀ ਚਾਦਰ ਨੂੰ ਲਵੇਟ ਕੇ ਫਿਰ ਸੌਂ ਜਾਣਾ ਤੇ ਸੋਚਣਾ ਕਿ ਇਹ ਕੀ ਹੁੰਦਾ ਹੈ, ਨਾਮ ਜਪਣਾ ਕੀ ਹੁੰਦਾ ਹੈ, ਅੰਮ੍ਰਿਤ ਵੇਲੇ ਉੱਠਣਾ ਕੀ ਹੁੰਦਾ ਹੈ। ਪਰ ਸਾਡੀ ਵੱਡੀ ਮਾੜੀ ਆਦਤ ਸੀ ਕਿ ਸਾਨੂੰ ਮੱਤ ਨਹੀਂ ਸੀ ਆਉਂਦੀ, ਅਸੀਂ ਫਿਰ ਸੌਂ ਜਾਂਦੇ ਸੀ। ਤੇ ਉਸ ਸਮੇਂ ਅਸੀਂ ਇਹ ਮਹਿਸੂਸ ਕਰਦੇ ਸੀ ਕਿ ਇਸ ਕੰਨੋਂ ਅਸੀਂ ਗੱਲ ਸੁਣ ਲਈ ਹੈ ਤੇ ਦੂਜੇ ਕੰਨੋਂ ਅਸੀਂ ਉਹ ਗੱਲ ਕੱਢ ਦਿੰਦੇ ਸੀ। ਸਿਆਣਿਆਂ ਦੀ ਗੱਲ ਤੇ ਹਮੇਸ਼ਾ ਅਮਲ ਕਰਨਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਆਪਣੀ ਉਮਰ ਦਾ ਜ਼ਿਆਦਾ ਤਜਰਬਾ ਹੁੰਦਾ ਹੈ। ਪਰ ਆਪਾਂ ਅਜੇ ਵੀ ਬੱਚਿਆਂ ਵਾਂਗ ਪਰ ਅਜੇ ਵੀ ਅਸੀਂ ਬੱਚਿਆਂ ਵਾਂਗ ਆਪਣੇ ਕੰਨ ਬੰਦ ਕਰਕੇ ਹੀ ਸੌਂਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਸਾਨੂੰ ਨਾ ਉਠਾ ਦੇਣ, ਕਿਉਂਕਿ ਇਹ ਨਹੀਂ ਕਿ ਸਾਨੂੰ ਜਾਗ ਨਹੀਂ ਆਉਂਦੀ, ਜਾਗ ਆਉਂਦੀ ਹੈ, ਪਰ ਅਸੀਂ ਉੱਠਣਾ ਨਹੀਂ ਚਾਹੁੰਦੇ। ਇਹ ਜਾਗ ਨਾ ਆਉਣ ਦੇ ਤੇ ਆਪਾਂ ਸਿਰਫ ਬਹਾਨੇ ਹੀ ਕੱਢਦੇ ਹਾਂ। ਜਦੋਂ ਵੀ ਢਾਈ ਤਿੰਨ ਵਜੇ ਜਾਗ ਆਉਂਦੀ ਹੈ, ਉੱਠ ਕੇ ਬੈਠ ਜਾਇਆ ਕਰੋ। ਸਮਝਿਆ ਕਰੋ ਕਿ ਤੁਹਾਨੂੰ ਵੀ ਗੁਰੂ ਨਾਨਕ ਪਾਤਸ਼ਾਹ ਜੀ ਆਪ ਆਏ ਹਨ ਉਠਾਉਣ ਦੇ ਵਾਸਤੇ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇ, ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦਿਓ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਤੇ ਪਰਮਾਤਮਾ ਦੀ ਮਿਹਰ ਹੋ ਜਾਵੇ, ਤੁਹਾਡੀਆਂ ਜੋ ਵੀ ਮਨੋਕਾਮਨਾਵਾਂ ਹਨ ਉਹ ਪੂਰੀਆਂ ਹੋ ਜਾਵਣ, ਤਾਂ ਤੁਹਾਨੂੰ ਨੀਂਦ ਥੋੜ੍ਹੀ ਬਹੁਤ ਤਿਆਗਣੀ ਹੋਵੇਗੀ। ਅੰਮ੍ਰਿਤ ਵੇਲੇ ਦੇ ਜਿਹੜੇ ਵੀ ਕੰਮ ਅਸੀਂ ਕਰ ਲਏ, ਉਹ ਸਾਡੇ ਲੇਖੇ ਲੱਗ ਜਾਣਗੇ। ਆਪਣੇ ਬਜ਼ੁਰਗਾਂ ਨੇ ਬਹੁਤ ਹੀ ਸਾਨੂੰ ਸਮਝਾਇਆ ਹੈ, ਆਪਣੇ ਸਿਰ ਦੀਆਂ ਠੀਕਰੀਆਂ ਕਰ ਲਈਆਂ ਹਨ ਕਿ ਅੰਮ੍ਰਿਤ ਵੇਲਾ ਸਾਡੇ ਲਈ ਕਿੰਨਾ ਜ਼ਰੂਰੀ ਹੈ। ਅੰਮ੍ਰਿਤ ਵੇਲੇ ਉੱਠਿਆ, ਇਸ਼ਨਾਨ ਕੀਤਾ, ਹਰੇਕ ਪੱਖੋਂ ਵਿਅਕਤੀ ਉਹ ਕਾਮਯਾਬ ਰਹਿੰਦਾ ਹੈ ਕਿ ਅੰਮ੍ਰਿਤ ਵੇਲਾ ਸਾਨੂੰ ਸਰੀਰਕ, ਮਾਨਸਿਕ ਅਤੇ ਆਰਥਿਕ ਪੱਖੋਂ ਕਾਮਯਾਬ ਬਣਾ ਕੇ ਰੱਖਦਾ ਹੈ। ਪਰ ਅਸੀਂ ਸਹੁੰ ਖਾਧੀ ਹੋਈ ਹੈ ਕਿ ਅਸੀਂ ਤਾਂ ਚੰਗੀ ਗੱਲ ਨੂੰ ਕਦੇ ਵੀ ਨਹੀਂ ਮੰਨਣਾ। ਕਹਿੰਦੇ ਹਨ ਕਿ ਸਾਡੇ ਕੋਲੋਂ ਅੰਮ੍ਰਿਤ ਵੇਲੇ ਉੱਠਿਆ ਹੀ ਨਹੀਂ ਜਾਂਦਾ। ਤਾਂ ਸਾਧ ਸੰਗਤ ਜੀ, ਸੁਣ ਲਓ ਕਿ ਜੋ ਇਹ ਸੋਹਣਾ ਸਰੀਰ, ਮਨੁੱਖੀ ਜਾਮਾ ਸਾਨੂੰ ਪਰਮਾਤਮਾ ਨੇ ਬਖਸ਼ਿਆ ਹੈ, ਇਹ ਕੋਈ ਸਸਤਾ ਤੇ ਸੌਖਾ ਨਹੀਂ ਮਿਲਿਆ।
ਪਤਾ ਹੀ ਨਹੀਂ ਕਿੰਨੇ ਮਿੰਨਤਾਂ ਤੇ ਕਿੰਨਿਆਂ ਤਰਲਿਆਂ ਦੇ ਬਾਅਦ ਸਾਨੂੰ ਮਿਲਿਆ ਹੈ ਤੇ ਕਿੰਨੀਆਂ ਜੂਨਾਂ ਭੁਗਤ ਕੇ ਅਸੀਂ ਆਏ ਹਾਂ ਕਿ ਪਰਮਾਤਮਾ ਅਸੀਂ ਤਾਂ ਜਾ ਕੇ ਬਸ ਤੇਰਾ ਨਾਮ ਹੀ ਸਿਮਰਨਾ ਹੈ, ਪਰ ਅਸੀਂ ਇੱਥੇ ਆ ਕੇ ਆਪਣੇ ਪਰਮਾਤਮਾ ਨੂੰ ਭੁੱਲ ਚੁੱਕੇ ਹਾਂ। ਸਾਨੂੰ ਜੀਣਾ ਯਾਦ ਰਹਿ ਗਿਆ ਹੈ ਤੇ ਮਰਨਾ ਤਾਂ ਅਸੀਂ ਵਿਸਾਰ ਦਿੱਤਾ ਹੈ। ਪਰ ਮਰਨਾ ਸੱਚ ਹੈ ਤੇ ਜੀਣਾ ਝੂਠ ਹੈ। ਇਹ ਤੁਹਾਨੂੰ ਸਮਝ ਉਮਰ ਲੰਘ ਕੇ ਹੀ ਆਵੇਗੀ। ਵਾਹਿਗੁਰੂ ਜੀ ਨੇ ਸਾਡੇ ਤੇ ਤਰਸ ਕਰਕੇ ਸਾਨੂੰ ਇਹ ਮਨੁੱਖੀ ਜਾਮਾ ਦਿੱਤਾ ਸੀ ਤੇ ਕਿਹਾ ਸੀ ਕਿ ਜਾ ਤੂੰ ਆਪਣੇ ਇਸ ਸੋਹਣੇ ਸਰੀਰ ਦੇ ਨਾਲ ਉਦਮ ਕਰ, ਮਿਹਨਤ ਕਰ, ਪਰ ਮੇਰਾ ਨਾਮ ਵੀ ਜਪੀ ਅਤੇ ਆਪਣੀ ਜ਼ਿੰਦਗੀ ਨੂੰ ਸਵਾਰ ਲਵੀਂ। ਪਰ ਅਸੀਂ ਕੀ ਕੀਤਾ? ਅਸੀਂ ਨਾ ਤਾਂ ਨਾਮ ਜਪਿਆ ਤੇ ਨਾ ਹੀ ਆਪਣੀ ਜ਼ਿੰਦਗੀ ਨੂੰ ਸਵਾਰਿਆ, ਨਾ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਸੰਭਾਲੀ। ਇੱਥੇ ਆ ਕੇ ਤਾਂ ਅਸੀਂ ਵਾਹਿਗੁਰੂ ਜੀ ਨੂੰ ਵੀ ਭੁੱਲ ਗਏ ਹਨ। ਵਿਸ਼ੇ ਵਿਕਾਰਾਂ ਦੇ ਵੱਸ ਵਿੱਚ ਪੈ ਕੇ ਇੰਨੇ ਕਮਜ਼ੋਰ ਹੋ ਗਏ ਹਾਂ, ਅਸੀਂ ਲੜਨ ਤੋਂ ਪਹਿਲਾਂ ਹੀ ਹਾਰਨਾ ਸਵੀਕਾਰ ਕਰ ਲਿਆ ਹੈ। ਕਿਉਂਕਿ ਜੋ ਇਨਸਾਨ ਆਪਣੀ ਨੀਂਦ ਨੂੰ ਹਰਾ ਕੇ ਆਪਣਾ ਬਿਸਤਰ ਹੀ ਨਹੀਂ ਛੱਡ ਸਕਦਾ, ਉਹ ਹੋਰ ਕੀ ਮੈਦਾਨ ਫਤਿਹ ਕਰੇਗਾ। ਅਸੀਂ ਜਦੋਂ ਵੀ ਕੋਈ ਨਵਾਂ ਕੰਮ ਕਾਰੋਬਾਰ ਸ਼ੁਰੂ ਕਰਦੇ ਹਾਂ, ਬੜੀਆਂ ਮੁਸ਼ਕਿਲਾਂ ਪਰੇਸ਼ਾਨੀਆਂ ਆਉਂਦੀਆਂ ਹਨ, ਜਿਨ੍ਹਾਂ ਨਾਲ ਲੜ ਕੇ ਉਹਨਾਂ ਨੂੰ ਹਰਾ ਕੇ ਫਿਰ ਅਸੀਂ ਜਿੱਤ ਹਾਸਿਲ ਕਰਦੇ ਹਾਂ। ਪਰ ਅਸੀਂ ਤਾਂ ਆਲਸ ਦੇ ਹੱਥੋਂ ਹਾਰ ਕੇ ਇੱਥੇ ਡਿੱਗ ਗਏ ਹਾਂ ਤੇ ਬਾਕੀ ਦੀਆਂ ਲੜਾਈਆਂ ਦੀ ਤਾਂ ਗੱਲ ਬਹੁਤ ਹੀ ਦੂਰ ਰਹਿ ਗਈ ਹੈ। ਜ਼ਿੰਦਗੀ ਦੀ ਪਹਿਲੀ ਲੜਾਈ ਹੀ ਅਸੀਂ ਹਾਰ ਚੁੱਕੇ ਹਾਂ। ਸਿਆਣੇ ਕਹਿੰਦੇ ਹਨ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਤੋਂ ਹੀ ਉਸ ਦੇ ਅੰਤ ਦਾ ਪਤਾ ਲੱਗ ਜਾਂਦਾ ਹੈ, ਤਾਂ ਬਸ ਆਪਣੀ ਹਿੰਮਤ ਦਾ ਵੀ ਇੱਥੇ ਹੀ ਪਤਾ ਲੱਗ ਜਾਂਦਾ ਹੈ ਕਿ ਆਪਾਂ ਕਿੰਨੇ ਕੁ ਪਾਣੀ 'ਚ ਹਾਂ। ਮਹਾਂਪੁਰਖ ਜੀ ਕਹਿੰਦੇ ਹੁੰਦੇ ਹਨ ਕਿ ਜ਼ਿੰਦਗੀ ਅਤੇ ਮੌਤ ਦੇ ਵਿੱਚ ਫਰਕ ਸਿਰਫ ਇੰਨਾ ਹੀ ਹੈ ਜਿੰਨਾ ਸੌਣਾ ਤੇ ਮੌਤ ਹੈ ਅਤੇ ਜਾਗਣਾ ਜ਼ਿੰਦਗੀ। ਤੇ ਆਓ ਆਪਾਂ ਵੀ ਜ਼ਿੰਦਗੀ ਨੂੰ ਬਿਹਤਰ ਬਣਾਉਣਾ ਚਾਹੁੰਦੇ ਹਾਂ ਤੇ ਆਪਣੀ ਜ਼ਿੰਦਗੀ ਨੂੰ ਜੇਕਰ ਵਧੀਆ ਜਿਉਣਾ ਚਾਹੁੰਦੇ ਹਾਂ, ਆਪਾਂ ਵਾਹਿਗੁਰੂ ਜੀ ਨੂੰ ਯਾਦ ਕਰਕੇ ਆਪਣੀ ਆਵਾਜ਼ ਆਪਣੇ ਵਾਹਿਗੁਰੂ ਜੀ ਦੇ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਤਾਂ ਫਿਰ ਆਲਸ ਨੂੰ ਛੱਡ ਕੇ ਉਦਮ ਕਰੀਏ, ਅੰਮ੍ਰਿਤ ਵੇਲੇ ਉੱਠੀਏ। ਜੇ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੇ ਹਾਂ, ਆਪਣੀ ਜ਼ਿੰਦਗੀ ਨੂੰ ਬਿਹਤਰ ਤੋਂ ਹੋਰ ਬਿਹਤਰ ਬਣਾਉਣਾ ਚਾਹੁੰਦੇ ਹਾਂ, ਤਾਂ ਅੰਮ੍ਰਿਤ ਵੇਲੇ ਉੱਠਣਾ ਹੀ ਪੈਣਾ ਹੈ। ਇੱਕ ਗੱਲ ਪੱਲੇ ਬੰਨ੍ਹ ਲੈਣਾ ਜੀ ਕਿ ਤਿੰਨ ਤੋਂ ਛੇ ਵਜੇ ਦਾ ਸਮਾਂ ਸਾਡੇ ਸਰੀਰ, ਮਾਨਸਿਕ ਅਤੇ ਆਰਥਿਕ ਕਾਮਯਾਬੀ ਦਾ ਸਮਾਨ ਹੁੰਦਾ ਹੈ। ਜੇਕਰ ਅਸੀਂ ਇਹ ਸਮਾਂ ਸੰਭਾਲ ਲਿਆ ਤਾਂ ਸਭ ਕੁਝ ਸਾਡੇ ਹੱਥ ਵਿੱਚ ਹੋ ਜਾਵੇਗਾ, ਪਰ ਜੇਕਰ ਅਸੀਂ ਇਹ ਸਮਾਂ ਗਵਾ ਲਿਆ ਤਾਂ ਜ਼ਿੰਦਗੀ ਦੇ ਸਾਰੇ ਹੀ ਵਧੀਆ ਪਲ ਸਾਡੀ ਜ਼ਿੰਦਗੀ ਦੇ ਵਿੱਚੋਂ ਖਿਸਕ ਜਾਣਗੇ। ਆਪਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋ ਸਕਦੇ। ਤਾਂ ਅੱਜ ਤੋਂ ਵੀ ਜਦੋਂ ਵੀ ਸਵੇਰੇ ਅਲਾਰਮ ਵੱਜੇ, ਤੁਸੀਂ ਉਸ ਅਲਾਰਮ ਨੂੰ ਬੰਦ ਨਹੀਂ ਕਰਨਾ। ਤੁਸੀਂ ਸੋਚ ਲੈਣਾ ਹੈ ਕਿ ਮੈਂ ਆਪਣੀ ਸਰੀਰਕ ਤੰਦਰੁਸਤੀ, ਕਾਮਯਾਬੀਆਂ ਨੂੰ ਆਪਣੇ ਦਰ ਤੋਂ ਮੋੜ ਕੇ ਕਈ ਬਿਮਾਰੀਆਂ ਤੇ ਚਿੰਤਾਵਾਂ, ਪਰੇਸ਼ਾਨੀਆਂ, ਕਲੇਸ਼ ਨੂੰ ਸੱਦਾ ਦੇ ਰਿਹਾ ਹਾਂ। ਤੇ ਜੇ ਫਿਰ ਵੀ ਮਨ ਨਾ ਮੰਨੇ ਤੇ ਫਿਰ ਸੋਚਣਾ ਕਿ ਜਦੋਂ ਵੀ ਅਲਾਰਮ ਦੀ ਘੰਟੀ ਵੱਜੇ ਤਾਂ ਤੁਸੀਂ ਉਸ ਨੂੰ ਬੰਦ ਕਰਨ ਲੱਗੋ ਤੇ ਇਹ ਗੱਲ ਸੋਚ ਲੈਣਾ ਕਿ ਮੇਰੇ ਬੂਹੇ ਗੁਰੂ ਨਾਨਕ ਪਾਤਸ਼ਾਹ ਜੀ ਮੈਨੂੰ ਉਠਾਉਣ ਲਈ ਆਏ ਸੀ, ਪਤਾ ਨਹੀਂ ਕਿੰਨੀਆਂ ਦਾਤਾਂ ਦੇਣ ਲਈ ਆਏ ਸੀ, ਪਰ ਮੈਂ ਉਹਨਾਂ ਨੂੰ ਆਪਣੇ ਬੂਹੇ ਤੋਂ ਹੀ ਵਾਪਸ ਮੋੜ ਦਿੱਤਾ ਹੈ। ਮੈਂ ਤਾਂ ਉਹਨਾਂ ਦੇ ਆਉਣ ਤੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਤਾਂ ਵੇਖਣਾ, ਜਦੋਂ ਇਹ ਸਾਰੀਆਂ ਗੱਲਾਂ ਸੋਚੋਗੇ, ਆਪਣੇ ਆਪ ਤੁਹਾਡੇ ਵਿੱਚ ਉੱਦਮ, ਅੰਮ੍ਰਿਤ ਵੇਲੇ ਉੱਠਣ ਦੀ ਤਾਕਤ ਆ ਜਾਵੇਗੀ। ਤੇ ਆਓ ਰੋਜ਼ਾਨਾ ਹੀ ਉੱਦਮ ਕਰੀਏ, ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲਾ ਸੰਭਾਲ ਲਈਏ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ, ਆਪਣੇ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਯਾਦ ਕਰੀਏ। ਜਿਸ ਦਿਨ ਤੋਂ ਵੀ ਅਸੀਂ ਅੰਮ੍ਰਿਤ ਵੇਲਾ ਸਾਂਭਣ ਲੱਗ ਪਏ, ਸਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ, ਚਿੰਤਾਵਾਂ ਆਪਣੇ ਆਪ ਹੀ ਖਤਮ ਹੋ ਜਾਣਗੀਆਂ। ਸਾਡੇ ਘਰ ਆਵੇਗੀ ਬਸ ਖੁਸ਼ਹਾਲੀ, ਬਰਕਤ ਅਤੇ ਕਾਮਯਾਬੀ। ਇਹ ਹੁਣ ਆਪਣੇ ਤੇ ਡਿਪੈਂਡ ਕਰਦਾ ਹੈ ਕਿ ਅਸੀਂ ਆਪਣੇ ਘਰ ਚਿੰਤਾਵਾਂ, ਪਰੇਸ਼ਾਨੀਆਂ ਜਾਂ ਬਿਮਾਰੀਆਂ ਨੂੰ ਸੱਦਾ ਦੇਣਾ ਹੈ ਤੇ ਜਾਂ ਫਿਰ ਅਸੀਂ ਆਪਣੇ ਘਰ ਵਿੱਚ ਬਰਕਤਾਂ ਤੇ ਖੁਸ਼ੀਆਂ ਨੂੰ ਸੱਦਾ ਦੇਣਾ ਹੈ। ਸਾਧ ਸੰਗਤ ਜੀ, ਇਸ ਲਈ ਆਪਣੇ ਮੌਕੇ ਨੂੰ ਸੰਭਾਲ ਲਓ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਵਾਰ-ਵਾਰ ਨਹੀਂ। ਪਰਮਾਤਮਾ ਨੇ ਸਾਨੂੰ ਮਨੁੱਖਾ ਜਨਮ ਇਸੇ ਲਈ ਹੀ ਬਖਸ਼ਿਆ ਹੈ, ਸੋ ਇਸ ਦੀ ਕਦਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।